ਕਿ ਵੱਡੇ ਕਾਫਲੇ ਤੇ ਨੌਜਵਾਨ ਜਿਹੜੇ ਹੈਗੇ ਹੱਥਾਂ ਦੇ ਵਿੱਚ ਝੰਡੇ ਲੈ ਕੇ ਉਹ ਪਹੁੰਚੇ ਹੋਏ ਆ।
ਇਹ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਹੈ ਜੀ। ਗੁਰੂ ਸਾਹਿਬ ਆਪ ਹੀ ਅਗਵਾਈ ਕਰ ਰਹੇ ਆ, ਇਹਨਾਂ ਸੰਗਤਾਂ 'ਚ ਪਿਆਰ ਸਤਿਕਾਰ ਬਖਸ਼ ਰਹੇ ਆ। ਬਹੁਤ ਹੀ ਧੰਨਵਾਦ ਗੁਰੂ ਸਾਹਿਬ ਦਾ, ਸੰਗਤਾਂ ਦਾ ਧੰਨਵਾਦ। ਉਹ ਇੱਕ ਦੇ ਇੱਕ ਜੂਨ ਦੀ ਬਹੁਤ ਵੱਡੇ ਪੱਧਰ ਤੇ ਉਡੀਕ ਕਰ ਰਿਹਾ ਕਿ ਕਦੋਂ ਸਮਾਂ ਮਿਲੇ ਤੇ ਅਸੀਂ ਆਪਣਾ ਮੋਹਰ ਲਾ ਕੇ ਤੇ ਅਸੀਂ ਸੁਰਖਰੂ ਹੋਈਏ ਆਪਣੀ ਜ਼ਿੰਮੇਵਾਰੀ ਨਿਭਾ ਕੇ।
ਇਸ ਉਤਸ਼ਾਹ ਨੂੰ ਕਈ ਕਹਿੰਦੇ ਆ ਜੀ ਕਿ ਸੋਸ਼ਲ ਮੀਡੀਆ ਤੇ ਹਵਾ ਹੈ, ਹਵਾਈ ਗੱਲਾਂ ਹੈ, ਗਰਾਊਂਡ ਲੈਵਲ ਤੇ ਕੁਝ ਨਹੀਂ ਹੋਣਾ ਜੀ। ਇੱਕ ਤਰੀਕ ਨੂੰ ਕੀ ਉਮੀਦ ਹੈ ਜੀ?
ਇੱਕ ਉਮੀਦ, ਇੱਕ ਤਰੀਕ ਤੋਂ ਪਹਿਲਾਂ ਹੀ ਉਮੀਦ ਹੈ ਜੀ, ਫਤਿਹ ਆ ਮੋਰਚਾ ਜੀ।
ਮਹਾਰਾਜ ਦੀ ਕਲਾ ਵਰਤ ਰਹੀ ਆ। ਦੀਪ ਸਿੱਧੂ ਵੀ ਕਹਿੰਦਾ ਹੁੰਦਾ ਸੀ ਤੇ ਅੱਜ ਕਲਾ ਵਰਤਦੀ ਵੇਖ ਰਹੇ ਆ।
ਸਿੰਘ ਸਾਹਿਬ, ਕਈ ਕਹਿੰਦੇ ਜੀ ਨਵਾਂ ਨਵਾਂ ਪੰਥਕ ਆ ਗਿਆ, ਛੇ ਮਹੀਨੇ 'ਚ ਪੰਥਕ ਬਣ ਕੇ ਆ ਗਏ, ਅਸੀਂ ਪੁਰਾਣੇ ਪੰਥਕ ਆ ਜੀ।
ਜੇ ਪੁਰਾਣੇ ਤੋਂ ਕਿਸੇ ਗੱਲ 'ਚ ਕੋਈ ਕਮੀ ਰਹੀ ਆ, ਜੇ ਨਵਾਂ ਆਣ ਕੇ ਉਹਨੂੰ ਪੂਰੀ ਕਰ ਸਕਦਾ ਤੇ ਫਿਰ ਆਪਾਂ ਨੂੰ ਇਤਰਾਜ਼ ਕੀ ਹੈ? ਸਾਡੇ ਸਿੱਖਾਂ 'ਚ ਇਹੋ ਹੀ ਪ੍ਰੋਬਲਮ ਹੈ, ਅਸੀਂ ਆਪਣੇ ਦੀਆਂ ਲੱਤਾਂ ਖਿੱਚਣੋਂ ਹਟਦੇ ਨਹੀਂ।
ਪੂਰੀ ਖੁੱਲ੍ਹ ਹੈ ਜੀ ਕਮੇਟੀਆਂ ਵੱਲੋਂ ਜਾਂ ਉਹ ਖੁੱਲ੍ਹ ਵੀ ਜਥੇ ਆਣ?
ਖੋਲਾ ਪੂਰੀ, ਕੋਈ ਪ੍ਰੋਬਲਮ ਨਹੀਂ ਆ। ਜਿਹਨੂੰ ਜਿੰਨੇ ਪ੍ਰੋਬਲਮ ਆਪੇ ਕ੍ਰੀਏਟ ਕਰਨੀ ਕਰ ਰਹੇ।
ਤੁਹਾਡੇ ਸਿਰ ਝੁਕਦੇ ਨਹੀਂ?
ਸਾਡੇ ਨਹੀਂ ਕੋਈ ਸਿਰ ਝੁਕਦੇ, ਸਾਡੇ ਕੋਲ ਝੁਕਣਗੇ।
ਉੱਨੀ ਸੌ ਉਨਾਨਵੇਂ ਚ ਵੀ ਇਦਾਂ ਦਾ ਇੱਕ ਵਾਰੀ ਮਾਹੌਲ ਬਣਿਆ ਸੀ, ਜਦੋਂ ਤੇਰਾਂ ਦੀਆਂ ਤੇਰਾਂ ਹੀ ਸੀਟਾਂ ਪੰਥ ਦੇ ਸੂਰਬੀਰਾਂ ਨੇ ਜਿੱਤੀਆਂ ਸੀ। ਆ ਤੁਸੀਂ ਦੇਖੋ, ਜਿੰਨੇ ਨੌਜਵਾਨ ਇਹਨਾਂ ਉੱਨੀ ਸੌ ਚੁਰਾਸੀ ਵੇਖੀ ਵੀ ਨਹੀਂ ਹੋਣੀ ਵਿਚਾਰਿਆਂ ਨੇ, ਇਹਨਾਂ ਨੂੰ ਪਤਾ ਵੀ ਨਹੀਂ ਕਿ ਬਾਅਦ ਚ ਜੰਮੇ ਨੇ, ਪਰ ਅੱਜ ਉਹਨਾਂ ਨੂੰ ਮਹਿਸੂਸ ਕਰਦੇ ਨੇ ਵੀ ਸਾਡੇ ਨਾਲ ਉਦੋਂ ਧੱਕਾ ਹੋਇਆ ਸੀਗਾ।
ਬਾਅਦ ਚ ਜੰਮੇ ਹੋਣੇ।
ਤੇ ਕੁਦਰਤੀ ਵੋਟਾਂ ਦਾ ਦਿਨ ਵੀ ਇੱਕ ਜੂਨ ਹੈ, ਵੀ ਜੇ ਉਹ ਸਰਬਜੀਤ ਸਿੰਘ ਦੇ ਪਿਤਾ ਨੇ ਸਿਰ ਦੇ ਕੇ ਤੇ ਸਾਡੀ ਪੱਗ ਸਿਰ ਤੇ ਰੱਖੀ ਸੀ, ਸਾਡੇ ਕੋਲ ਮੌਕਾ ਵੀ ਪਹਿਲੀ ਤਰੀਕ ਨੂੰ ਬਟਨ ਨੱਪ ਕੇ ਤੇ ਸਿੱਖ ਦੀ ਪੱਗ ਉੱਚੀ ਕਰੀਏ, ਕੌਮ ਦੀ ਪੱਗ ਉੱਚੀ ਕਰੀਏ।
ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹ ਬੰਦੇ ਜਿਹੜੇ ਇਲਜ਼ਾਮ ਲਾਉਂਦੇ ਆ, ਕੱਲ ਤੱਕ ਉਹ ਬੰਦੇ ਨਾਲ ਖਲੋਤੇ ਸੀ ਉੱਥੇ ਧਰਨੇ ਦੇ ਵਿੱਚ, ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਧਿਰ ਬਣ ਕੇ ਖਲੋ ਗਿਆ। ਜਦੋਂ ਧਿਰ ਬਣ ਜਾਈਏ ਫਿਰ ਇਲਜ਼ਾਮ ਹੀ ਲਾਉਂਦੇ ਹੁੰਦੇ ਆ।
ਉਹ ਕਹਿੰਦੇ ਅਸੀਂ ਪੰਥਕ ਆ ਜੀ, ਅਸੀਂ ਅਸੀਂ ਪੰਥ ਦੀ ਸੇਵਾ ਕੀਤੀ, ਲੰਮੇ ਸਮੇਂ ਤੋਂ ਕਰ ਰਹੇ ਹਾਂ।
ਮੈਂ ਵੀ ਕਹੀ ਜਾਂਦਾ ਮੈਂ ਬੜਾ ਪੰਥਕ ਆ, ਮੈਨੂੰ ਲੋਕ ਕਹਿਣ ਵੀ ਤੂੰ ਪੰਥਕ ਆ, ਲੋਕ ਤੇ ਕਹਿੰਦੇ ਨਹੀਂ, ਆਪੇ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ। ਆਪਣੇ ਆਪ ਨੂੰ ਆਪੇ ਪੰਥਕ ਕਹੀ ਜਾਓ, ਆਪੇ ਸੇਵਾਦਾਰ ਕਹੀ ਜਾਓ, ਆਪੇ ਮਝੈਲ ਕਹੀ ਜਾਓ, ਆਪੇ ਆਖੀ ਜਾਓ ਮੈਂ ਫਲਾਣਾ ਜਰਨੈਲ ਫਲਾਣਾ ਜਰਨੈਲ। ਤੁਹਾਡੀ ਸਿਫਤ ਲੋਕ ਕਰਨ, ਆਪ ਨਹੀਂ। ਆਪਣੀ ਆਪੇ ਢੋਲਕੀ ਵਜਾਈ ਜਾਓ, ਆਪੇ ਡਫਲੀ ਵਜਾਈ ਜਾਓ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਇਸ ਸਮੇਂ ਤਰਨ ਤਾਰਨ ਦੇ ਵਿੱਚ ਮੌਜੂਦ ਹੈ ਲੋਕ ਸਭਾ ਹਲਕਾ ਖਡੂਰ ਸਾਹਿਬ, ਜਿੱਥੇ ਕਿ Road Show ਕੱਢਿਆ ਜਾ ਰਿਹਾ ਹੈ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵੱਲੋਂ। ਸੋ ਜਿੱਥੇ ਉਹਨਾਂ ਦੇ ਪਿਤਾ ਜੀ ਨਾਲ ਹੈ, ਤਾਂ ਨਾਲ Ragi Singh ਸਾਹਿਬਾਨ ਵੀ ਨਾਲ ਆਏ ਆ। ਸੋ ਗੱਲਬਾਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਦੇਖ ਰਹੇ ਹੋ ਜੋ ਹੁੰਗਾਰਾ ਹੈ ਜੋ ਮਿਲ ਰਿਹਾ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਇਹ ਗੁਰੂ ਸਾਹਿਬ ਦੀ ਕਲਾ ਵਰਤ ਰਹੀ ਹੈ ਜੀ। ਗੁਰੂ ਸਾਹਿਬ ਆਪ ਹੀ ਅਗਵਾਈ ਕਰ ਰਹੇ ਆ, ਇਹਨਾਂ ਸੰਗਤਾਂ 'ਚ ਪਿਆਰ ਸਤਿਕਾਰ ਬਖਸ਼ ਰਹੇ ਆ। ਬਹੁਤ ਹੀ ਧੰਨਵਾਦ ਗੁਰੂ ਸਾਹਿਬ ਦਾ, ਸੰਗਤਾਂ ਦਾ ਧੰਨਵਾਦ।
ਦਿਨ ਥੋੜੇ ਰਹਿ ਗਏ ਜੀ, ਹੁਣ ਪ੍ਰਚਾਰ ਕਿਸ ਤਰ੍ਹਾਂ ਦਾ ਹੋ ਰਿਹਾ ਜੀ?
ਪ੍ਰਚਾਰ ਜੀ ਦੇਖੋ ਜੀ, ਹੁਣ ਪ੍ਰਚਾਰ ਕਿੰਨਾ ਉਤਸ਼ਾਹ ਵਾ ਲੋਕਾਂ 'ਚ ਹੈ, ਕਿੰਨਾ ਚਾਅ ਵਾ ਉਹਨਾਂ ਨੂੰ। ਉਹ ਇੱਕ ਦੇ ਇੱਕ ਜੂਨ ਦੀ ਬਹੁਤ ਵੱਡੇ ਪੱਧਰ ਤੇ ਉਡੀਕ ਕਰ ਰਹੇ ਆ ਕਿ ਕਦੋਂ ਸਮਾਂ ਮਿਲੇ ਤੇ ਅਸੀਂ ਆਪਣਾ ਮੋਹਰ ਲਾ ਕੇ ਤੇ ਅਸੀਂ ਸੁਰਖਰੂ ਹੋਈਏ ਆਪਣੀ ਜ਼ਿੰਮੇਵਾਰੀ ਨਿਭਾ ਕੇ।
ਇਸ ਉਤਸ਼ਾਹ ਨੂੰ ਕਈ ਕਹਿੰਦੇ ਆ ਜੀ ਕਿ ਸੋਸ਼ਲ ਮੀਡੀਆ ਤੇ ਹਵਾ ਹੈ, ਹਵਾਈ ਗੱਲਾਂ ਹੈ, ਗਰਾਊਂਡ ਲੈਵਲ ਤੇ ਕੁਝ ਨਹੀਂ ਹੋਣਾ ਜੀ।
ਇਹ ਤੇ ਗਰਾਊਂਡ ਲੈਵਲ ਤੇ ਤੁਸੀਂ ਦੇਖ ਰਹੇ ਹੋ ਜੀ, ਹੈ ਜੀ, ਬਹੁਤ ਵੱਡਾ ਅਥਾਹ ਸੰਗਤਾਂ ਦਾ ਸਮੁੰਦਰ ਹੈ ਉਮੜਿਆ ਹੋਇਆ ਹੈ।
ਇੱਕ ਤਰੀਕ ਨੂੰ ਕੀ ਉਮੀਦ ਹੈ ਜੀ?
ਇੱਕ ਇੱਕ ਤਰੀਕ ਤੋਂ ਪਹਿਲਾਂ ਹੀ ਉਮੀਦ ਹੈ ਜੀ, ਫਤਿਹ ਆ ਮੋਰਚਾ ਜੀ, ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਜੀ।
ਮੋਰਚਾ ਫਤਿਹ। ਜੀ ਲਾਲਜੀਤ ਭੁੱਲਰ ਹੋਰੀ ਕਹਿੰਦੇ ਵੀ ਦੋ ਲੱਖ ਤੋਂ ਵੱਧ ਅਸੀਂ ਵੋਟਾਂ ਨਾਲ ਜਿੱਤਣਾ ਹੈ ਜੀ।
ਨਹੀਂ, ਉਹ ਕਹਿਣ ਦੀਆਂ ਗੱਲਾਂ ਵੱਖਰੀ ਗੱਲ ਹੈ। ਚਾਰ ਲੱਖ ਅਸੀਂ
Ragi Singh ਸਾਹਿਬਾਨ ਨਾਲ ਆਏ ਆ ਜੀ।
ਬਹੁਤ Ragi Singh, ਸਾਰੀਆਂ ਜਥੇਬੰਦੀਆਂ, ਸਾਰੇ ਕਿਸਾਨ ਜਥੇਬੰਦੀਆਂ, ਸਾਰਾ Punjab ਹੀ ਨਾਲ ਆ ਗਿਆ ਜੀ। ਹਾਂਜੀ, ਪੂਰਾ ਵਿਦੇਸ਼ਾਂ ਚੋਂ ਵੀ ਆਪਣੇ ਲੋਕ ਆਪਣੇ ਨਾਲ ਆ ਗਏ ਆ। ਇਸ ਕਰਕੇ ਹੁਣ ਕੋਈ ਚੀਜ਼ ਦੀ ਸ਼ੱਕ ਸ਼ੁਬਾ ਨਹੀਂ।
ਬਿਲਕੁਲ ਜੀ। ਕਿਵੇਂ ਹੋ? ਠੀਕ ਹੋ ਜੀ? Ragi Singh ਸਾਹਿਬਾਨ ਆਏ ਆ ਜੀ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ?
ਇਹ ਮਹਾਰਾਜ ਦੀ ਕਲਾ ਵਰਤ ਰਹੀ ਆ, ਮਹਾਰਾਜ ਦੀ ਕਲਾ ਵਰਤ ਰਹੀ ਆ। ਦੀਪ ਸਿੱਧੂ ਵੀ ਕਹਿੰਦਾ ਹੁੰਦਾ ਸੀ ਤੇ ਅੱਜ ਕਲਾ ਵਰਤਦੀ ਵੇਖ ਰਹੇ ਆ। ਸਤਿਗੁਰੂ ਜੀ ਦੇ ਘਰ ਐਸੀ ਬਖਸ਼ਿਸ਼ ਵਰਤ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਔਰ ਸਿੱਖ ਸੰਗਤਾਂ ਤੇ, ਜੋ ਬੜੇ ਸਮੇਂ ਤੋਂ ਖੜੋਤ ਆਈ ਸੀ। ਅੱਜ ਇੱਕ ਵਾਰ ਫਿਰ ਤੋਂ ਨੌਜਵਾਨਾਂ 'ਚ ਹੁਲਾਰਾ ਵਾ, ਪੂਰਾ ਹੁਲਾਰਾ ਵਾ। ਮਹਾਰਾਜ ਇਸ ਹੁਲਾਰੇ ਨੂੰ ਭਾਗ ਲਾਵੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆ ਕੇ ਅੰਮ੍ਰਿਤ ਪ੍ਰਚਾਰ ਦੀ ਲਹਿਰ ਨੂੰ।
ਸਿੰਘ ਸਾਹਿਬ, ਕਈ ਕਹਿੰਦੇ ਜੀ ਨਵਾਂ ਨਵਾਂ ਪੰਥਕ ਆ ਗਿਆ, ਛੇ ਮਹੀਨੇ 'ਚ ਪੰਥਕ ਬਣ ਕੇ ਆ ਗਏ, ਅਸੀਂ ਪੁਰਾਣੇ ਪੰਥਕ ਆ ਜੀ।
ਗੱਲ ਨਵੇਂ ਜਾਂ ਪੁਰਾਣੇ ਦੀ ਨਹੀਂ ਕਿ ਗੱਲ ਸਹੀ ਕੰਮ ਕਰਨ ਦੀ ਹੈ। ਜੇ ਪੁਰਾਣੇ ਤੋਂ ਕਿਸੇ ਗੱਲ 'ਚ ਕੋਈ ਕਮੀ ਰਹੀ ਆ, ਜੇ ਨਵਾਂ ਆਣ ਕੇ ਉਹਨੂੰ ਪੂਰੀ ਕਰ ਸਕਦਾ ਤੇ ਫਿਰ ਆਪਾਂ ਨੂੰ ਇਤਰਾਜ਼ ਕੀ ਹੈ? ਜੇ ਕੋਈ ਚੰਗਾ ਕੰਮ ਹੋ ਰਿਹਾ ਤਾਂ ਉਹਨੂੰ ਸਲਾਹੁਣਾ ਚਾਹੀਦਾ, ਨਿੰਦਣਾ ਨਹੀਂ ਚਾਹੀਦਾ। ਸਾਡੇ ਸਿੱਖਾਂ 'ਚ ਇਹੋ ਹੀ ਪ੍ਰੋਬਲਮ ਹੈ, ਅਸੀਂ ਆਪਣੇ ਦੀਆਂ ਲੱਤਾਂ ਖਿੱਚਣੋਂ ਹਟਦੇ ਨਹੀਂ।
ਤੁਹਾਨੂੰ ਕੀ ਲੱਗਦਾ ਵੀ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜਿਹੜੀਆਂ ਗੱਲਾਂ ਕਹੀਆਂ ਉੱਤੇ ਖਰੇ ਉਤਰੇ ਆ?
ਵੇਖੋ, ਨਾਂ ਵਾਲੀ ਤਾਂ ਗੱਲ ਹੀ ਕੋਈ ਨਹੀਂ ਆ। ਸਿੱਖ ਸੰਗਤਾਂ ਇਹ ਗੱਲ ਦੀ ਗਵਾਹ ਵਾ ਵੀ ਪੂਰੇ ਉਤਰੇ ਆ।
ਸੋ ਕਿੰਨੇ ਜਥੇ ਜਿਹੜੇ ਰਾਗੀ ਸਿੰਘਾਂ ਦੇ ਅੱਜ ਨਾਲ ਆਏ ਆ ਜੀ?
ਅੱਜ ਅਣਗਿਣਤ ਜਥੇ ਆ ਜੀ, ਮੈਂ ਬਹੁਤ ਜਥੇ ਆ, ਤੁਸੀਂ ਵੇਖੋ ਤੁਹਾ ਸਾਰੀਆਂ ਸੰਗਤਾਂ ਵਿੱਚ ਉਤਸ਼ਾਹ ਵੇਖੋ, ਜਥਿਆਂ 'ਚ ਉਤਸ਼ਾਹ ਵੇਖੋ,
ਪੂਰੀ ਖੁੱਲ੍ਹ ਹੈ ਜੀ ਕਮੇਟੀਆਂ ਵੱਲੋਂ ਜਾਂ ਉਹ ਖੁੱਲ੍ਹ ਵੀ ਜਥੇ ਆਣ?
ਖੋਲਾ ਪੂਰੀ, ਕੋਈ ਪ੍ਰੋਬਲਮ ਨਹੀਂ ਆ। ਜਿਹਨੂੰ ਜਿੰਨੇ ਪ੍ਰੋਬਲਮ ਆਪੇ ਕ੍ਰੀਏਟ ਕਰਨੀ ਕਰ ਰਹੇ, ਪ੍ਰੋਬਲਮ ਮੰਨਣ ਦੀ ਹੁੰਦੀ ਆ। ਜੋ ਕੋਈ ਮੰਨੇਗਾ ਤੇ ਪ੍ਰੋਬਲਮ ਆ, ਨਹੀਂ ਮੰਨੇਗਾ ਤੇ ਖੋਲੀ ਆ।
ਤੁਹਾਡੇ ਸਿਰ ਝੁਕਦੇ ਨਹੀਂ?
ਸਾਡੇ ਨਹੀਂ ਕੋਈ ਸਿਰ ਝੁਕਦੇ, ਸਾਡੇ ਕੋਲ ਝੁਕਣਗੇ? ਗੁਰੂ ਮਹਾਰਾਜ ਨੇ ਕਿਰਪਾ ਸਾਰੇ ਸੋ ਅੱਜ ਬੜਾ ਜੋਸ਼ ਆ, ਪੈਰ ਮਿੱਧੇ ਜਾ ਰਹੇ, ਦੇਖੋ ਕਿਸ ਤਰ੍ਹਾਂ। ਗੁਰੂ ਮਹਾਰਾਜ ਮਿਹਰ ਕਰਨ, ਇਹ ਸਾਰਾ ਵੋਟਾਂ ਵਿੱਚ ਤਬਦੀਲ ਹੋ ਜਾਏ, ਅਸੀਂ ਇਹ ਉਮੀਦ ਕਰਦੇ ਹਾਂ ਔਰ ਉਮੀਦ ਆ ਵੀ ਇਹ ਇਸ ਵਾਰ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਤਿੰਨ ਲੱਖ ਤੋਂ ਪਲੱਸ ਲੀਡ ਨਾਲ ਜਿੱਤਾਂਗੇ ਜੀ। ਮੈਂ ਤੁਹਾਡਾ ਆਪਣਾ ਜਸਵੰਤ ਸਿੰਘ ਸੋਹਲ, ਚੋਣ ਨਿਸ਼ਾਨ ਸਮੁੰਦਰੀ ਜਹਾਜ਼। ਪਹਿਲਾਂ ਐਮਐਲਏ ਦੀ ਇਲੈਕਸ਼ਨ ਲੜੀ ਸੀ ਜੀ ਖਡੂਰ ਸਾਹਿਬ ਤੋਂ, ਹੁਣ ਐਮਪੀ ਦੀ ਇਲੈਕਸ਼ਨ ਲੜ ਰਿਹਾ ਖਡੂਰ ਸਾਹਿਬ ਤੋਂ।
ਤੁਸੀਂ ਸਮਰਥਨ ਦੇ ਰਹੇ ਹੋ?
ਹੋ ਗਿਆ ਜੀ ਸਮਰਥਨ ਸਾਡਾ, ਇੰਡ- ਅਸੀਂ ਸਾਰੇ ਆਰਮੀ ਵਾਲੇ ਆ। ਪਹਿਲਾਂ ਸਿਮਰਜੀਤ ਸਿੰਘ ਮਾਨ ਨੂੰ ਸਮਰਥਨ ਕੀਤਾ ਸੀ ਸੰਗਰੂਰ, ਉਥੋਂ ਉਹਨਾਂ ਨੂੰ ਬਣਾਇਆ ਸੀ। ਹੁਣ ਜਿਹੜਾ ਦੀਪ ਸਿੱਧੂ, ਉਹਦਾ ਇਨਸਾਫ ਹੀ ਮੰਗਣ ਵਾਲੇ ਅਸੀਂ ਆ, ਤੇ ਅੱਜ ਅੰਮ੍ਰਿਤਪਾਲ ਜੀ ਤਿੰਨ ਲੱਖ ਤੋਂ ਪਲੱਸ ਵੋਟ ਦੇ ਨਾਲ ਅੱਗੇ ਜਾਣਗੇ।
ਸੋ ਬਿਲਕੁਲ ਆਜ਼ਾਦ ਉਮੀਦਵਾਰ ਜਿਹੜੇ ਹੈਗੇ ਉਹਨਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈ। ਸੋ ਹੋਰ ਬਹੁਤ ਸਾਰੀ ਸੰਗਤਾਂ, ਅ, ਸੋ ਅ, ਭਾਈ ਸਾਹਿਬ ਜੀ ਵੀ ਨਾਲ ਹੈ, ਮਨਜੀਤ ਸਿੰਘ ਜੀ। ਬਾਬਾ ਜੀ, ਕਿਵੇਂ ਦੇਖਦੇ ਹੋ ਜੀ, ਵੱਡਾ ਇਕੱਠ ਹੈ ਪਰ ਵੱਡੇ ਇਲਜ਼ਾਮ ਵੀ ਲਾਏ ਜਾ ਰਹੇ ਆ ਵਿਰੋਧੀਆਂ ਦੇ ਵੱਲੋਂ?
ਦੇਖੋ, ਵਿਰੋਧੀਆਂ ਦਾ ਕੰਮ ਹੈ ਇਲਜ਼ਾਮ ਲਾਉਣਾ।
ਜੀ।
ਇਲੈਕਸ਼ਨਾਂ 'ਚ ਕੋਈ ਐਡੀ ਨਵੀਂ ਗੱਲ ਨਹੀਂ ਗੀ, ਪਰ ਆ ਜੋ ਕੁਝ ਤੁਸੀਂ ਦੇਖ ਰਹੇ ਹੋ, ਇਹ ਗੁਰੂ ਦੀ ਕਲਾ ਵਰਤ ਰਹੀ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ।
ਜੀ।
ਉੱਨੀ ਸੌ ਉਨਾਨਵੇਂ 'ਚ ਵੀ ਇਦਾਂ ਦਾ ਇੱਕ ਵਾਰੀ ਮਾਹੌਲ ਬਣਿਆ ਸੀ, ਜਦੋਂ ਤੇਰਾਂ ਦੀਆਂ ਤੇਰਾਂ ਹੀ ਸੀਟਾਂ ਪੰਥ ਦੇ ਸੂਰਬੀਰਾਂ ਨੇ ਜਿੱਤੀਆਂ ਸੀ।
ਇਹ ਜਿਹੜਾ ਮਾਹੌਲ ਹੈ ਕੀ ਦੱਸਦਾ ਜੀ? ਪੰਥਕ ਸੋਚ ਦੀ ਗੱਲ ਕਰੀਏ, ਪੰਥ ਦੀ ਗੱਲ ਕਰੀਏ।
ਬਿਲਕੁਲ ਪੰਥਕ ਸੋਚ ਜਿਹੜੀ ਬੜੇ ਚਿਰ ਤੋਂ ਦਬੀ ਹੋਈ ਸੀਗੀ, ਲੋਕੀ ਹੁਣ ਅਵੇਅਰ ਹੋ ਗਏ, ਨੌਜਵਾਨ ਜਿੰਨੇ ਨੇ।
ਜੀ।
ਆ ਤੁਸੀਂ ਦੇਖੋ, ਜਿੰਨੇ ਨੌਜਵਾਨ ਨੇ ਨਾ ਉੱਨੀ ਸੌ ਚੁਰਾਸੀ ਵੇਖੀ ਵੀ ਨਹੀਂ ਹੋਣੀ ਵਿਚਾਰਿਆਂ ਨੇ, ਇਹਨਾਂ ਨੂੰ ਪਤਾ ਵੀ ਨਹੀਂ ਕਿ ਬਾਅਦ ਚ ਜੰਮੇ ਨੇ, ਪਰ ਅੱਜ ਉਹਨਾਂ ਨੂੰ ਮਹਿਸੂਸ ਕਰਦੇ ਨੇ ਵੀ ਸਾਡੇ ਨਾਲ ਉਦੋਂ ਧੱਕਾ ਹੋਇਆ ਸੀਗਾ।
ਬਾਅਦ ਚ ਜੰਮੇ ਹੋਣ।
ਤੇ ਕੁਦਰਤੀ ਵੋਟਾਂ ਦਾ ਦਿਨ ਵੀ ਇੱਕ ਜੂਨ ਹੈ, ਤੇ ਮੈਂ ਫਰੀਦਕੋਟ ਵੀ ਬੇਨਤੀ ਕਰਕੇ ਆਇਆ ਵੀ ਜੇ ਉਹ ਸਰਬਜੀਤ ਸਿੰਘ ਦੇ ਪਿਤਾ ਨੇ ਸਿਰ ਦੇ ਕੇ ਤੇ ਸਾਡੀ ਪੱਗ ਸਿਰ ਤੇ ਰੱਖੀ ਸੀ, ਸਾਡੇ ਕੋਲ ਮੌਕਾ ਵੀ ਪਹਿਲੀ ਤਰੀਕ ਨੂੰ ਬਟਨ ਨੱਪ ਕੇ ਤੇ ਸਿੱਖ ਦੀ ਪੱਗ ਉੱਚੀ ਕਰੀਏ, ਕੌਮ ਦੀ ਪੱਗ ਉੱਚੀ ਕਰੀਏ। ਇਸ ਵਹਾਅ ਨੂੰ ਕੋਈ ਰੋਕ ਨਹੀਂ ਸਕਦਾ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਅਸੀਂ ਵੀ ਸਮੁੱਚੇ ਜਿੰਨੇ ਕੀਰਤਨੀਏ, ਰਾਗੀ, ਢਾਡੀ, ਪ੍ਰਚਾਰਕ ਸਮੁੱਚੇ ਤੌਰ ਤੇ ਅੱਜ ਹਾਜ਼ਰੀ ਲਵਾਉਣ ਲਈ, ਨਤਮਸਤਕ ਹੋਣ ਲਈ ਆਏ ਆ। ਇਹ ਸਾਡਾ ਫਰਜ਼ ਬਣਦਾ, ਇਹ ਕਿਸੇ ਤੇ ਅਸੀਂ ਅਹਿਸਾਨ ਨਹੀਂ ਕਰ ਰਹੇ। ਸਾਡਾ ਫਰਜ਼ ਬਣਦਾ ਸੀਗਾ ਵੀ ਅਸੀਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ, ਤੇ ਅੱਜ ਸਾਰੀ ਸੰਗਤ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇੱਕ ਇੱਕ ਕੀਮਤੀ ਵੋਟ Bhai Amritpal Singh ਨੂੰ ਖਡੂਰ ਸਾਹਿਬ ਤੋਂ ਤੇ ਇੱਕ ਇੱਕ ਕੀਮਤੀ ਵੋਟ ਫਰੀਦਕੋਟ ਹਲਕੇ ਤੋਂ ਭਾਈ ਸਰਬਜੀਤ ਸਿੰਘ ਨੂੰ ਪਾ ਕੇ ਤੇ ਵੱਡੀ ਲੀਡ ਨਾਲ ਜਿਤਾਉਣਾ। ਜਿੱਤ ਤਾਂ ਹੋਈ ਪਈ ਹੈ, ਪਰ ਵੱਡੀ ਲੀਡ ਨਾਲ ਜਿਤਾਉਣਾ ਹੈ, ਤੇ ਗੁਰੂ ਸਾਹਿਬ ਦੀ ਰਹਿਮਤ ਸਦਕਾ ਆਪਾਂ ਚੜ੍ਹਦੀ ਕਲਾ ਨਾਲ ਸਾਰੇ ਜੀਵਨ ਬਸਰ ਕਰ ਸਕੀਏ ਜੀ।
ਲਓ ਪਾਤਸ਼ਾਹ।
ਸੋ ਬਿਲਕੁਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਵੱਡੇ ਕਾਫਲੇ ਤੇ ਨੌਜਵਾਨ ਜਿਹੜੇ ਹੈਗੇ ਆ, ਹੱਥਾਂ ਦੇ ਵਿੱਚ ਝੰਡੇ ਲੈ ਕੇ ਉਹ ਪਹੁੰਚੇ ਹੋਏ ਆ। ਸੋ ਅ, ਭਾਈ ਸਾਹਿਬ ਜੀ, ਕਿਵੇਂ ਦੇਖਦੇ ਹੋ, ਤੁਸੀਂ ਵੀ ਅੱਜ ਪਹੁੰਚੇ ਹੋ ਜੀ ਇੱਥੇ, ਤੇ ਕੀ ਮਾਹੌਲ ਲੱਗਦਾ ਹੈ? ਬਹੁਤ ਸਾਰੇ ਜਿਹੜੇ ਹੈਗੇ ਆ ਇਲਜ਼ਾਮ ਵੀ ਹੈ ਤੇ ਬਹੁਤ ਸਾਰੇ ਹੱਕ ਦੇ ਵਿੱਚ ਵੀ ਗੱਲਾਂ ਹੋ ਰਹੀਆਂ।
ਦਾਸ ਢਾਡੀ ਗੁਰਪ੍ਰਤਾਪ ਸਿੰਘ ਪਦਮ।
ਜਿਹੜੀ ਤੁਸੀਂ ਇਲਜ਼ਾਮਾਂ ਦੀ ਗੱਲ ਕੀਤੀ ਆ, ਰਾਜਨੀਤੀ ਕਹਿੰਦੇ ਹੀ ਇਹਨੂੰ ਆ।
ਹੂੰ
ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਹ ਬੰਦੇ ਜਿਹੜੇ ਇਲਜ਼ਾਮ ਲਾਉਂਦੇ ਆ, ਕੱਲ ਤੱਕ ਉਹ ਬੰਦੇ ਨਾਲ ਖਲੋਤੇ ਸੀ ਉੱਥੇ ਧਰਨੇ ਦੇ ਵਿੱਚ, ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਧਿਰ ਬਣ ਕੇ ਖਲੋ ਗਿਆ। ਜਦੋਂ ਧਿਰ ਬਣ ਜੀਏ ਫਿਰ ਇਲਜ਼ਾਮ ਹੀ ਲਾਉਂਦੇ ਹੁੰਦੇ ਆ।
ਪਰ ਉਹ ਕਹਿੰਦੇ ਅਸੀਂ ਪੰਥਕ ਆ ਜੀ, ਅਸੀਂ ਅਸੀਂ ਪੰਥ ਦੀ ਸੇਵਾ ਕੀਤੀ, ਲੰਮੇ ਸਮੇਂ ਤੋਂ ਕਰ ਰਹੇ ਹਾਂ।
ਇਦਾਂ ਦੇ ਸਾਰੇ ਕਹੀ ਜਾਂਦੇ ਆ। ਲੋਕ ਮੰਨਣ, ਲੋਕ ਮੰਨਣ ਪੰਥ ਆ। ਮੈਂ ਵੀ ਕਹੀ ਜਾਂਦਾ ਮੈਂ ਬੜਾ ਪੰਥਕ ਆ, ਮੈਨੂੰ ਲੋਕ ਕਹਿਣ ਵੀ ਤੂੰ ਪੰਥਕ ਆ। ਲੋਕ ਤੇ ਕਹਿੰਦੇ ਨਹੀਂ, ਆਪੇ ਰੱਜੀ ਪੁੱਜੀ ਆਪੇ ਮੇਰੇ ਬੱਚੇ ਜੀਣ। ਆਪਣੇ ਆਪ ਨੂੰ ਆਪੇ ਪੰਥਕ ਕਹੀ ਜਾਓ, ਆਪੇ ਸੇਵਾਦਾਰ ਕਹੀ ਜਾਓ, ਆਪੇ ਮਝੈਲ ਕਹੀ ਜਾਓ, ਆਪੇ ਆਖੀ ਜਾਓ ਮੈਂ ਫਲਾਣਾ ਜਰਨੈਲ ਫਲਾਣਾ ਜਰਨੈਲ। ਤੁਹਾਡੀ ਸਿਫਤ ਲੋਕ ਕਰਨ, ਆਪ ਨਹੀਂ। ਆਪਣੀ ਆਪੇ ਢੋਲਕੀ ਵਜਾਈ ਜਾਓ, ਆਪੇ ਡਫਲੀ ਵਜਾਈ ਜਾਓ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ ਵੇ ਪੰਥ ਪੰਥ ਮੰਨਿਆ ਕਿਹਨੂੰ ਜੀ? ਤੁਸੀਂ ਤਾਂ ਪ੍ਰਚਾਰ ਕਰਦੇ ਹੋ, ਪ੍ਰਚਾਰਕ ਹੋ, ਫਿਰ ਪੰਥ ਕਿਹਨੂੰ ਕਹੀਏ?
ਪੰਥ ਮੰਨੋ ਇਹਨਾਂ ਲੋਕਾਂ ਨੂੰ ਜਿਹੜੇ ਆਪ ਮੁਹਾਰੇ ਘਰਾਂ ਤੋਂ ਚੱਲ ਕੇ ਆਏ ਆ। ਇਹ ਕਿਸੇ ਦੇ ਫੋਨਾਂ ਤੇ ਨਹੀਂ ਆਏ, ਇਹ ਭੁੱਖੀ ਦੇ ਚੁੰਮਚਿਆਂ ਤੇ ਨਹੀਂ ਆਏ ਵੀ ਸਵੇਰੇ ਖਾਣ ਨੂੰ ਮਿਲੂ ਤੇ ਸ਼ਾਮਾਂ ਨੂੰ ਮਿਲੂਗੀ। ਇਹ ਲੋਕ ਘਰਾਂ ਚੋਂ ਕੰਮ ਛੱਡ ਕੇ, ਇਹ ਉਹ ਲੋਕ ਆ ਜਿਨ੍ਹਾਂ ਨੇ ਅਜੇ ਮੇਰੇ ਹਿਸਾਬ ਨਾਲ ਪੂਰੀ ਤਰ੍ਹਾਂ ਸੁਰਤ ਸੰਭਾਲੀ ਵੀ ਨਹੀਂ। ਇਹਨਾਂ ਨੂੰ ਕੀ ਪਤਾ ਅਜੇ ਤੱਕ ਉਹ ਧੱਕੇ ਕਿਹੜੇ ਹੋਏ ਆ ਸਾਡੇ ਨਾਲ, ਪਰ ਇਹ ਦਰਦ ਰੱਖਦੀ ਆ Punjab ਦੀ ਜਵਾਨੀ। ਇਹ ਇਕੱਠ ਦੱਸਦਾ ਵਾ ਕਿ ਲੋਕ ਜਾਗਰੂਕ ਆ ਤੇ ਇਹਨਾਂ ਦੇ ਕੋਲ ਕੋਈ ਇਹੋ ਜਿਹਾ ਚੰਗਾ ਸੁਚੱਜਾ ਲੀਡਰ ਚਾਹੀਦਾ ਵਾ ਜਿਹਦੇ ਮਗਰ ਲਾ ਕੇ ਇਹ ਆਪਣੇ ਵਤਨ ਦੇ ਨਾਲ, ਆਪਣੀ ਕੌਮ ਦੇ ਨਾਲ, ਆਪਣੇ ਧਰਮ ਦੇ ਨਾਲ ਜੁੜ ਸਕਣ, ਤੇ ਉਹ ਲੀਡਰ ਇਹ ਨੌਜਵਾਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਰੂਪ ਅੰਦਰ ਵੇਖਦੀ ਆ।
ਬਿਲਕੁਲ ਜੀ, ਉਹ ਆਪਣਾ ਲੀਡਰ ਜੋ ਨੌਜਵਾਨੀ ਲੱਭ ਰਹੀ ਹੈ, ਉਸ ਲੀਡਰ ਦੇ ਪਿੱਛੇ ਹੀ ਕਿਹਾ ਜਾ ਰਿਹਾ ਕਿ ਨੌਜਵਾਨ ਆਏ ਆ। ਪਰ ਵੱਡਾ ਕਾਫਲਾ ਇੱਕ ਪਾਸੇ ਇਸ ਪਾਸੇ ਵੱਲ ਜ਼ਰੂਰ ਹੈ, ਪਰ ਦੂਜੇ ਪਾਸੇ ਤੋਂ ਇਲਜ਼ਾਮ ਵੀ ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਖੜਦੇ ਆ ਤਾਂ ਬਰਾਬਰ ਹੀ ਲੱਗਦੇ ਆ ਰਹੇ ਆ। ਪਰ ਗੱਲਬਾਤ ਕਰਦੇ ਆ, ਕਿਵੇਂ ਦੇਖਦੇ ਹੋ ਜੀ ਤੁਸੀਂ ਹੁਣ ਵੱਡੇ ਕਾਫਲੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੋ? ਉਹ ਕਹਿੰਦੇ ਨੌਜਵਾਨ ਚਾਰ ਕੁ ਤੁਰੇ ਫਿਰਦੇ ਆ ਨਾਲ, ਕੋਈ ਗੱਲ ਹਵਾ ਵਿੱਚ ਹੈ ਸਾਰੀ।
ਨਹੀਂ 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 ਅੰਮ੍ਰਿਤਪਾਲ ਸਿੰਘ ਦੀ ਜਿੱਤ ਪੱਕੀ ਆ ਜੀ, ਯਕੀਨੀ ਜਿੱਤ ਆ ਜੀ ਉਹਦੀ। ਬਹੁਤ ਵਧੀਆ ਕੰਮ ਕਰ ਰਿਹਾ ਜੀ, ਉਹ ਨਸ਼ੇ ਛਡਾ ਰਿਹਾ ਸੀ, ਕੋਈ ਮਾੜਾ ਕੰਮ ਥੋੜਾ ਕਰ ਰਿਹਾ ਸੀ।
ਤੁਸੀਂ ਇਹ ਝੰਡਾ ਆ ਚੱਕਿਆ, ਹੁਣ ਇਸ ਤੋਂ ਪਹਿਲਾਂ ਹੋਰ ਪਾਰਟੀਆਂ ਦੇ ਵਿੱਚ ਚੱਕੇ ਸੀ ਕਦੇ?
ਬਥੇਰੇ ਕੁੱਤੇ ਬਿੱਲਿਆਂ ਦੇ ਚੱਕੇ ਹੁਣ ਜੀ, ਇਹਨਾਂ ਦਾ ਚੱਕਿਆ ਬਸ।
ਹੂੰ
ਉਹਨਾਂ ਦਾ ਕੋਈ ਮਤਲਬ ਹੀ ਕੋਈ ਨਹੀਂ, ਉਹਨਾਂ ਨੂੰ ਕੀ ਦਿੱਤਾ ਆਪਾਂ ਨੂੰ, ਕੀ ਦੇਣ ਉਹਨਾਂ ਦੀ।
ਹੂੰ
ਹੁਣ ਇਹਨਾਂ ਦਾ ਹੀ ਆਪਣਾ ਰੱਖਿਆ ਝੰਡਾ।
ਉਹ ਕਹਿੰਦੇ ਸਾਡੇ ਦਾੜੇ ਚਿੱਟੇ ਹੋ ਗਏ, ਅਸੀਂ ਪੁਰਾਣੇ ਲੀਡਰ ਆ ਜੀ, ਸਾਡੇ ਤਜਰਬੇ ਬਹੁਤ ਆ।
ਅਸੀਂ ਵੀ ਬਥੇਰਾ ਕੁਛ ਛੱਡਿਆ, ਉਹਨਾਂ ਦੇ ਤਜਰਬੇ, ਉਹਨਾਂ ਦਿੱਤਾ ਕੀ ਆਪਾਂ ਨੂੰ?
ਸੱਤ ਸੌ ਕਿੱਲਾ ਉਹਨਾਂ ਦਾ ਬਣ ਗਿਆ, ਸੱਤਾਂ ਕਿੱਲੇ ਨਾਲ ਸੱਤ ਸੌ ਕਿੱਲਾ ਉਹਨਾਂ ਦਾ ਬਣ ਗਿਆ, ਇਹਨਾਂ ਦਾ ਥੋੜਾ ਬਣ ਗਿਆ, ਚੋਰਾਂ ਦਾ ਬਣਨਾ ਵਾ।
ਹਾਂਜੀ। ਹੂੰ ਹੂੰ
ਜੇ ਪੰਥਕ ਆਗੂ ਆਉਣ ਜੀ, ਫਿਰ ਦਰਬਾਰ ਸਾਹਿਬ 'ਚੋਂ ਹੱਥ ਖੜੇ ਕਰਕੇ ਬਾਹਰ ਨਹੀਂ ਆ ਸਕਦੇ ਜੀ।
ਉਹ ਕਹਿੰਦੇ ਸਾਬਤ ਕਰ ਦਿਓ ਵੀ ਮੇਰੀ ਫੋਟੋ ਆ।
ਕਿਉਂ ਨਹੀਂ ਫੋਟੋ ਹਰਮਿੰਦਰ ਗਿੱਲ ਦੀ ਜੀ ਤੇ ਵਿਰਸਾ ਸਿੰਘ ਵਲਟੋਹਾ ਦੋਵਾਂ ਦੀ ਫੋਟੋ ਆਓ ਜੀ। ਹਾਂਜੀ ਹਾਂਜੀ ਹੈ ਜੀ। ਹੁਣ ਸਾਡਾ ਪੰਥਕ ਆਗੂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹੈ ਜੀ, ਅਸੀਂ ਸੰਗਤ ਨੇ ਖਿਲਾ ਰਿਆ ਨੂੰ।
ਕਿਵੇਂ?
ਹਾਂਜੀ, ਸਾਡਾ ਵਿਰਸਾ ਸਿੰਘ ਵਲਟੋਹਾ ਕੁਝ ਨਹੀਂ ਲੱਗਦਾ ਨਾ ਕੋਈ ਲੈਣ।
ਕਿੱਥੋਂ ਆਏ ਜੀ?
ਅਸੀਂ ਬੀੜ ਬਾਬਾ ਬੁੱਢਾ ਸਾਹਿਬ ਲਾਗੇ ਬਘਿਆੜੀ ਪਿੰਡ ਆਪਣਾ।
ਹੂੰ ਕਿਵੇਂ ਦੇਖਦੇ ਹੋ ਅੱਜ ਇਹ ਜਿਹੜਾ ਇਕੱਠ ਆ? ਇਲਜ਼ਾਮ ਵੀ ਦੂਜੇ ਪਾਸੇ ਤਾਂ ਬਹੁਤ ਲੱਗ ਰਹੇ ਆ, ਉਹ ਕਹਿੰਦੇ ਆਪਣੀਆਂ ਗੱਲਾਂ ਤੇ ਖਰੇ ਨਹੀਂ ਉਤਰੇ ਜੀ। ਡਿਬਰੂਗੜ੍ਹ ਵਾਲੇ ਬਾਬਾ ਜੀ ਜਿਹੜੇ ਹੈਗੇ ਆ, ਉਹਨਾਂ ਦੇ ਚਾਚਾ ਜੀ ਹੋਰੀ ਪਹਿਲਾਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਸੀ, ਇਦਾਂ ਦੀ ਬਹੁਤ ਗੱਲਾਂ ਹੋ ਰਹੀਆਂ।
ਵੀਰ ਜੀ, ਜਦੋਂ ਹਾਰ ਦੇਖਦੀ ਹੋਵੇ ਨਾ, ਬਖਲਾੜ ਚ ਆ ਕੇ ਬਹੁਤ ਗੱਲਾਂ ਕੀਤੀਆਂ ਜਾਂਦੀਆਂ। ਹੁਣ ਸਾਰੀਆਂ ਪਾਰਟੀਆਂ ਨੂੰ ਜੇ ਇਹਨਾਂ ਨੇ ਕੁਝ ਸੰਗਤਾਂ ਵਾਸਤੇ ਜਾਂ ਲੋਕਾਂ ਵਾਸਤੇ ਕੀਤਾ ਤੇ ਆਪਣੇ ਮੁੱਦੇ ਲੈ ਕੇ ਜਾਣ, ਕੱਲਾ ਅੰਮ੍ਰਿਤਪਾਲ ਹੀ ਕਿਉਂ ਡਰਾਉਂਦੇ ਆ? ਕਿਉਂ ਮੁੱਦਿਆਂ ਦੀ ਗੱਲ ਕਰਦਾ? ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਂਦੇ ਆ ਵਾ। ਸਾਡੇ ਆਮ ਹੁਣ ਆਹ ਦੁਕਾਨਦਾਰ ਜਿਹੜੇ ਸੇਫ ਆ? ਕੋਈ ਕੋਈ ਸੇਫ ਨਹੀਂਗਾ, ਜਿੱਥੇ ਮਰਜ਼ੀ ਲੁੱਟਾਂ ਖੋਹਾਂ ਹੋ ਰਹੀਆਂ ਵਾ, ਸ਼ਰੇਆਮ ਨਸ਼ਾ ਵੇਚ ਰਿਹਾ ਆ। ਤਰਨਤਾਰਨ ਦੀ ਗਲੀਆਂ ਗਲੀਆਂ ਜਾ ਕੇ ਵੇਖੋ, ਸ਼ਰੇਆਮ ਨਸ਼ਾ ਵੇਚਣ ਦਿਆ ਆ। ਮੰਡੀਆਂ 'ਚ ਵੇਖੋ ਜਾ ਕੇ ਕੀ ਹਾਲਤ ਹੋ ਰਹੀ ਆ ਕਿਸਾਨਾਂ ਦੀ।
ਤੁਹਾਨੂੰ ਲੱਗਦਾ ਵੀ ਨਸ਼ਾ, ਕਿਹਾ ਜਾਂਦਾ ਵੀ ਨਸ਼ੇ ਦੀ ਜੇ ਡਿਮਾਂਡ ਆ ਤਾਂ ਨਸ਼ਾ ਆ ਰਿਹਾ ਜੀ, ਵੀ ਸਰਕਾਰਾਂ ਨਸ਼ਾ ਇਦਾਂ ਥੋੜ੍ਹੇ ਸਾਰੀ ਬੰਦ ਕਰ ਸਕਦੀਆਂ?
ਨਹੀਂ ਤਾਂ ਵਾਅਦਾ ਕੀ ਉਹ ਕੀਤਾ ਸੀ ਆਪਾਂ? ਨਸ਼ਾ ਰੋਕਣ ਕਰਕੇ ਆਪਾਂ ਨੂੰ ਵੋਟਾਂ ਪਾਈਆਂ ਹੈ ਨਾ। ਜਿਹੜੇ ਪੰਜਾਬੀਆਂ ਨੇ ਇਹਨਾਂ ਨੂੰ ਬਾਨਵੇਂ ਐਮਐਲਏ ਦਿੱਤੇ ਆ ਸਰਕਾਰ ਨੂੰ, ਉਹ ਇਸੇ ਕਰਕੇ ਦਿੱਤੇ ਸੀ ਕਿ ਸਾਡੇ ਜਿਹੜੇ ਬੱਚੇ ਉਹ ਪੜ੍ਹਨ ਲਿਖਣ ਵਾਲੇ ਪਾਸੇ ਆਉਣ, ਕਿ ਨਸ਼ਿਆਂ 'ਚ ਗਲਤਾਨ ਕਰਨ ਵਾਸਤੇ ਇਹਨਾਂ ਨੂੰ ਵੋਟਾਂ ਪਾਈਆਂ ਇਹ।
ਉਹ ਕਹਿੰਦੇ ਤਰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਸੀ।
ਉਹ ਨੌਕਰੀਆਂ ਵਾਲੇ ਸਾਰੇ ਟੈਂਕੀਆਂ ਤੇ ਚੜੇ ਆਂਦੇ, ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿ ਜਿਹੜੇ ਨਿਯੁਕਤੀ ਪੱਤਰ ਆ, ਸਾਡੀ ਡਿਊਟੀ ਹੈਗੀ ਕਿੱਥੇ ਆ। bhagwant mann ਸੰਗਰੂਰ ਦੇ ਹਲਕੇ 'ਚ ਅਸੀਂ ਜਾ ਕੇ ਆਏ ਆ, ਉੱਥੇ ਟੈਂਕੀਆਂ ਤੇ ਚੜੇ ਆ ਜਿਹੜੇ ਮੁਲਾਜ਼ਮ ਆ, ਜਿਨ੍ਹਾਂ ਦੇ ਹੱਥਾਂ 'ਚ ਨਿਯੁਕਤੀ ਪੱਤਰ ਆ, ਉਹ ਆਂਦੇ ਝੂਠੇ ਦੇ ਘੱਤੇ ਆ।
ਬਾਈ ਜੀ, ਉਹ ਕਹਿੰਦੇ ਵੀ ਨੌਜਵਾਨ ਪਛਤਾਉਣਗੇ ਬਾਅਦ ਚ, ਇਹੋ ਜਿਹਾ ਕੰਮ ਨਾ ਹੋ ਜੇ।
ਵੀਰ ਜੀ, ਨਹੀਂ ਪਛਤਾਉਂਦੇ ਨੌਜਵਾਨ। ਵੇਖ ਲਓ ਨਾ, ਨੌਜਵਾਨਾਂ ਨੂੰ ਦੇਣ ਦੀ ਨਾ ਸਾਡਾ ਭਵਿੱਖ ਕੀ ਰਿਹਾ ਵਾ ਹੈ। ਨੌਜਵਾਨ ਪਛਤਾਉਣਗੇ ਨਹੀਂ, ਨੌਜਵਾਨਾਂ ਤੋਂ ਖੁਸ਼ੀ ਇੰਨੀ ਆ ਵੀ ਸਾਡਾ ਭਾਈ ਸਾਹਿਬ ਬਾਹਰ ਆਊਗਾ, ਅੰਮ੍ਰਿਤ ਛਕਾਂਗੇ ਅਸੀਂ। ਗਲੀਆਂ ਦੇ ਵਿੱਚ ਰੁਲਦੇ ਫਿਰਦੇ ਨੌਜਵਾਨ, ਇਹਨਾਂ ਸਰਕਾਰਾਂ ਨੂੰ ਨਹੀਂ ਦੀਦੇ। ਨਸ਼ਾ ਬੰਦ ਕਰਨਾ ਹੋਵੇ ਨਾ, ਇੱਕ ਦਿਨ ਦੇ ਵਿੱਚ ਸਰਕਾਰ ਕਰ ਸਕਦੀ ਆ, ਲੇਕਿਨ ਇਹ ਤਾਂ ਵਕਾਉਂਦੇ ਆ।
ਉਹ ਕਹਿੰਦੇ ਕੌਣ ਕਹਿੰਦਾ ਵੀ ਜਿੱਤ ਕੇ ਬੰਦਾ ਬਾਹਰ ਆ ਜੂ?
ਹਾਂਜੀ,
ਤੁਹਾਨੂੰ ਪਤਾ ਲੱਗਾ ਵੀ bhagwant mann ਆਂਦਾ ਸੀ ਕਿ ਤੁਹਾਡੇ ਜਿਹੜੇ ਆ ਦਰਖਤਾਂ ਥੱਲੇ ਆ ਕੇ ਜਿਹੜੀਆਂ ਰਜਿਸਟਰੀਆਂ ਕਰਿਆ ਕਰਨਗੇ ਤਹਿਸੀਲਦਾਰ, ਹੋਈ ਇੱਕ ਰਜਿਸਟਰੀ? ਸਾਰਾ ਝੂਠ ਦਾ ਹੀ ਪ੍ਰਚਾਰ ਕਰੀ ਜਾ ਰਹੇ ਆ। ਜੇ ਕੇ ਨਹੀਂ ਕੇਜਰੀਵਾਲ ਦੇ ਤੇ ਪੈਰਾਂ 'ਚ ਹੱਥ ਲਾਉਣੇ ਅਸੀਂ ਜਾ ਕੇ, ਤੇ ਜਿਹੜੇ ਸਾਡੇ ਇੱਥੇ ਜਿਨ੍ਹਾਂ ਨੇ ਵੋਟਾਂ ਪਾਈਆਂ ਵਾ, ਉਹਨਾਂ ਦਾ ਕੋਈ ਕੰਮ ਨਹੀਂ ਹੋ ਰਿਹਾ, ਉਹਨਾਂ ਨੂੰ ਡਾਂਗਾ ਲਾ ਕੇ ਐਨਐਸਏ ਲਾ ਕੇ ਡਿਬੜੂਗੜ੍ਹ ਭੇਜਣ ਆ। ਕੀ ਕਸੂਰ ਕੀਤਾ ਵਾ ਉਹਨਾਂ ਨੇ? ਉਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ ਵਾ, ਗੁਰੂ ਦੇ ਨਾਲ ਜੋੜਿਆ ਵਾ, ਨਸ਼ੇ ਦਾ ਵਿਰੋਧ ਕੀਤਾ ਵਾ।
ਉਹ ਕਹਿੰਦੇ ਨੌਜਵਾਨਾਂ ਦੇ ਸਿਰ ਮੰਗਦੇ ਸੀ।
ਕੋਈ
ਤੇ ਸਿਰ ਤੇ ਦਸਵੇਂ ਪਾਤਸ਼ਾਹ ਨੇ ਸ਼ੁਰੂ ਤੋਂ ਮੰਗੇ ਆ, ਦਸਵੇਂ ਪਾਤਸ਼ਾਹ ਨੇ ਮੰਗੀ ਆ ਰੱਖੀ, ਸੀਸ ਦੀ ਰੱਖੀ ਕੋਈ ਨੇ ਵੱਖਰੀ ਵੱਖਰਾ ਪੰਥ ਨਹੀਂ ਨਾ ਚਲਾਇਆ। ਅਸੀਂ ਆਪਣੇ ਦ- ਦਸਵੇਂ ਪਾਤਸ਼ਾਹ ਨੂੰ ਮੰਨਦੇ ਨਾ, ਆਪਣੇ ਇੱਧਰ ਦਸਵੇਂ ਪਾਤਸ਼ਾਹ ਨੂੰ ਮੰਨਦੇ ਨਾ।
ਸਿੱਖ ਕੌਮ ਨੂੰ ਬਚਾਉਣ ਵਾਸਤੇ ਸਿਰ ਦੀ ਲੋੜ ਪਈ ਤੇ ਸਾਡਾ ਸੀਸ ਹਾਜ਼ਰ ਆ ਜੀ, ਹਾਜ਼ਰ ਆ ਜੀ, ਹੁਣ ਵੀ ਹਾਜ਼ਰ ਆ ਜੀ।
ਤੇ ਤੇ ਵੀ ਹਾਜ਼ਰ ਜੀ, ਹੁਣ ਵੀ ਹਾਜ਼ਰ ਆ।
ਪਹਿਲੇ ਚ ਅਸੀਂ ਅੱਗੇ ਹੋਵਾਂਗੇ।
ਸੋ ਬਿਲਕੁਲ ਇਹ Road Show ਕੱਢਿਆ ਜਾ ਰਿਹਾ ਇਸ ਸਮੇਂ ਤਰਨ ਤਾਰਨ ਸਾਹਿਬ ਦੇ ਵਿੱਚ, ਤੇ ਦੋਨੇ ਪਾਸੇ ਦੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਤਾਂ ਇਹ ਮਾਈਕ ਵਾਲੇ ਨਿਸ਼ਾਨ ਵਾਲੀਆਂ, ਮਾਈਕ ਦਾ ਨਿਸ਼ਾਨ ਹੈ, ਚੋਣ ਨਿਸ਼ਾਨ ਤੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀਆਂ ਤਸਵੀਰਾਂ ਤੇ ਨਾਲ ਹੀ ਇਹ ਝੰਡੇ। ਜਿੱਥੇ ਅੱਗੇ ਵੱਲ ਦੇਖੀਏ ਤੇ ਪਿੱਛੇ ਵੱਲ ਦੇਖੀਏ ਤਾਂ ਹਰ ਪਾਸੇ ਇਹੀ ਰੰਗ ਦੇ ਝੰਡੇ ਨਜ਼ਰ ਆ ਰਹੇ। ਸਾਰਾ ਰੋਡ ਇਸ ਸਮੇਂ ਬਲੌਕ ਹੋ ਚੁੱਕਿਆ ਤੇ ਹਰ ਕੋਈ Bhai Amritpal ਸਿੰਘ ਦੇ ਹੱਕ ਦੇ ਵਿੱਚ ਹੀ ਇੱਥੇ ਨਜ਼ਰ ਆ ਰਿਹਾ।
ਅਸੀਂ ਤਰਨਤਾਰਨ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਜੇ ਆਪਣੇ ਹੋਂਦ ਨੂੰ ਬਚਾਉਣਾ ਵਾ, ਆਪਣੇ ਬੱਚਿਆਂ ਨੂੰ ਬਚਾਉਣਾ ਵਾ, ਤੇ ਭਾਈ ਸਾਹਿਬ ਵਰਗੇ ਕੈਂਡੀਡੇਟਾਂ ਨੂੰ ਵੋਟਾਂ ਪਾਓ। ਅਸੀਂ ਤਰਨਤਾਰਨ ਵਾਸੀਆਂ ਨੂੰ ਸਪੈਸ਼ਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹ ਡਰਾਉਂਦੇ ਆ ਤੁਹਾਨੂੰ ਕਿ ਇਸ ਤਰ੍ਹਾਂ ਹੋਊਗਾ। ਖਾਲਸੇ ਦਾ ਰਾਜ ਪੜ੍ਹ ਕੇ ਵੇਖੋ, ਕਿਸੇ ਹਿੰਦੂ ਨਾਲ ਕਿਸੇ ਮੁਸਲਮਾਨ ਨਾਲ ਕਿਤੇ ਨਿਆਂ ਹੋਇਆ ਹੋਵੇ ਨਾ, ਅਸੀਂ ਦੇਣਦਾਰ ਹਾਂ। ਇਹ ਖਾਲਸੇ ਦਾ ਰਾਜ ਪੜ੍ਹ ਕੇ ਤੇ ਦੇਖਣ।
ਅਜਿਹੀਆਂ ਰੈਲੀਆਂ 'ਚ ਕਹਿ ਦਿੱਤਾ ਜਾਂਦਾ ਵੀ ਲੋਕ ਪੇਡ ਆਏ ਆ ਜੀ, ਜਾਂ ਕਿਸੇ ਲਾਲਚ ਵਿੱਚ ਆਏ ਆ, ਜਾਂ ਕਹਿ ਦਿੱਤਾ ਜਾਂਦਾ ਵੀ ਇਹ ਤਾਂ ਵਿਰੋਧੀ ਇਕੱਠੇ ਹੋ ਗਏ ਜੀ।
ਉਹ ਤੇ ਕੱਲ bhagwant mann ਦੀ ਰੈਲੀ ਤਿੰਨ ਤਿੰਨ ਸੌ ਰੁਪਈਆ ਮਜ਼ਦੂਰਾਂ ਦੇ ਸਾਨੂੰ ਦਿਹਾੜੀ ਤੇ ਲੈ ਕੇ ਆਏ ਆ। ਅੱਜ ਜਿੰਨੇ ਆਏ ਆ ਸਾਰੇ ਲੋਕ ਸੱਚ ਦੀ ਸੱਚ ਦੀ ਹਮਾਇਤ ਕਰਨ ਵਾਸਤੇ ਆਏ ਆ। ਆ ਬੀਬੀਆਂ ਸਾਡੀਆਂ ਮਾਵਾਂ ਜਿਹੜੀਆਂ ਨੱਬੇ ਨੱਬੇ ਸਾਲ ਦੀਆਂ, ਇਹ ਸੱਚ ਦੀ ਹਮਾਇਤ ਵਾਸਤੇ ਆਏ ਕਿ ਸਾਡੇ ਬੱਚੇ ਜਿਹੜੇ ਆ।
ਬਾਕੀ ਖਾਲਸਾ ਜੀ, ਜੇ Bhai Amritpal Singh ਜੀ ਜਿੱਤਦੇ ਆ ਤੇ ਹਰ ਧਰਮ ਦਾ ਫਾਇਦਾ ਹੋਊਗਾ, ਹਿੰਦੂ ਧਰਮ ਦਾ ਵੀ ਫਾਇਦਾ ਹੋਊਗਾ, ਈਸਾਈ ਧਰਮ ਦਾ ਵੀ ਫਾਇਦਾ ਹੋਊਗਾ। ਜੇ ਨਸ਼ਾ ਖਤਮ ਹੋ ਗਿਆ ਤੇ ਹਰ ਵਪਾਰੀ ਨੂੰ, ਹਰ ਵਰਗ ਨੂੰ ਫਾਇਦਾ ਹੋਊਗਾ ਉਹਦਾ। ਜਦੋਂ ਨਸ਼ਾ ਨਾ ਹੋਊਗਾ, ਲੁੱਟ ਖਸੁੱਟ ਨਹੀਂ ਹੋਊਗੀ, ਚੋਰੀ ਨਹੀਂ ਹੋਊਗੀ, ਉਹਦਾ ਹਰ ਇੱਕ ਬੰਦੇ ਨੂੰ ਫਾਇਦਾ ਹੋਊਗਾ।
ਮਾਤਾ ਜੀ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ, ਘਰ ਘਰ ਮਾਵਾਂ ਰੋਣ ਡਈਆਂ, ਘਰ ਘਰ ਭੈਣਾਂ ਰੋਣ ਡਈਆਂ, ਘਰ ਘਰ ਨਾਰਾ ਰੋਣ ਡਈਆਂ ਨਸ਼ੇ ਦੇ ਹੱਥੋਂ। ਨੌਜਵਾਨ ਪੁੱਤ ਐਡੇ ਮਹਿੰਗੇ ਰੁੜ ਗਏ ਆ। ਸਰਕਾਰਾਂ ਨੇ ਕੁਛ ਨਹੀਂ ਸੋਚਿਆ। ਸਰਕਾਰਾਂ ਕਹਿੰਦੀਆਂ ਹੋਰ ਰੁੜ ਜਾਣ, ਹੋਰ ਰੁੜ ਜਾਣ, ਕੁਛ ਬਾਹਰ ਨਿਕਲ ਜਾਣ।
Bhai Amritpal Singh ਹੋਣਾ ਤੋਂ ਤੁਹਾਨੂੰ ਅਪੀਲ ਉਮੀਦ ਹੈਗੀ ਆ?
ਉਮੀਦ ਹੈਗੀ, ਸੌ ਬਟਾ ਸੌ ਉਮੀਦ ਹੈਗੀ ਆ, ਸੌ ਬਟਾ ਸੌ।
ਭਾਈ ਪੂਰੀ ਉਮੀਦ ਆ, ਉਮੀਦ ਕਰਕੇ ਉੱਤੇ ਖਰੇ ਵੀ ਉਤਰਾਂਗੇ। ਗੱਲ ਨਹੀਂ ਗੀ, ਇਹਦੀ ਪੰਜਾਂ ਪਿਆਰਿਆਂ ਨੇ ਅਗਵਾਈ ਕਰਨੀ ਆ। ਜੇ ਭਾਈ ਅੰਮ੍ਰਿਤਪਾਲ ਜਿੱਤਦਾ ਨਾ, ਜੇ ਕੌਮ ਦੇ ਜਿਹੜੇ ਆ ਦਰਦ ਰੱਖਣ ਵਾਲੇ ਬੰਦੇ ਜਿੱਤਦੇ ਤਾਂ ਉਹਨਾਂ ਦੀ ਅਗਵਾਈ ਪੰਜਾਂ ਪਿਆਰਿਆਂ ਨੇ ਕਰਨੀ। ਜਿਹੜੇ ਸੂਝਵਾਨ ਹੋਣਗੇ, ਪੜ੍ਹੇ ਲਿਖੇ ਸਾਡੇ ਪੰਜ ਪਿਆਰੇ ਉਹਨਾਂ ਨੂੰ ਅਗਵਾਈ ਦੇਣਗੇ ਵੀ ਆਹ ਜਿਹੜਾ ਵਾ Punjab ਵਾਸਤੇ ਕੰਮ ਕਰੋ। ਇਹ ਇਕੱਲੇ ਇੱਕ ਬੰਦੇ ਦੀ ਗੱਲ ਨਹੀਂ, ਜਿੱਤ ਨਹੀਂ ਹੋਣੀ।
ਪੰਜ ਪਿਆਰੇ ਤਾਂ ਪਹਿਲੇ ਹੀ ਪੰਜ ਤਖਤਾਂ ਤੇ ਬਿਰਾਜਮਾਨ ਆ ਜੀ, ਪੰਜ ਤਖਤਾਂ ਦੇ ਜਥੇਦਾਰ
ਪੰਜ ਤਖਤਾਂ ਦੇ ਜਥੇਦਾਰ ਤਾਂ ਹੈਗੇ, ਪਰ ਉਹ ਕਿੱਥੋਂ ਚੱਲਦੇ ਆ ਇਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ, ਸਾਰੀ ਸੰਗਤ ਨੂੰ ਪਤਾ ਵਾ।
ਲਿਫਾਫਿਆਂ ਵੀ ਚੱਲਦੇ ਸੀ, ਲਿਫਾਫਿਆਂ 'ਚੋਂ।
ਹਾਂਜੀ।
ਸੋ ਬਿਲਕੁਲ ਬਿਲਕੁਲ ਇਹ Road Show ਕੱਢਿਆ ਜਾ ਰਿਹਾ। ਸੋ ਤਸਵੀਰਾਂ ਤੁਹਾਨੂੰ Road Show ਦੀਆਂ ਤਰਨ ਤਾਰਨ ਤੋਂ ਦਿਖਾ ਰਹੇ ਹਾਂ ਕਿ ਤਰਨ ਤਾਰਨ ਤੋਂ ਮਾਹੌਲ ਕੀ ਹੈ। ਇਸ ਪਾਸੇ ਦੇਖੀਏ ਤਾਂ ਤਾਂ ਵੀ ਇਹੋ ਮਾਹੌਲ ਹੈ, ਪਿੱਛੇ ਦੇਖੀਏ ਤਾਂ ਵੀ ਇਹੋ ਮਾਹੌਲ ਹੈ। ਪਰ ਹੁਣ ਇਹ ਮਾਹੌਲ ਕਰਦਾ ਕੀ ਹੈ, ਜਿੱਤ ਕਿਸ ਦੇ ਝੋਲੀ ਪਵੇਗੀ, ਇੱਕ ਤਰੀਕ ਨੂੰ ਲੋਕ ਕਿਸ ਨੂੰ ਵੋਟਾਂ ਪਾਉਣਗੇ ਤੇ ਚਾਰ ਤਰੀਕ ਫੈਸਲਾ ਕਰੇਗੀ ਕਿ ਆਖਰ ਜਿੱਤ ਦਾ ਸਿਹਰਾ ਕਿਸ ਦੇ ਸਿਰ ਵੱਜਦਾ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel, Tarn Taran.